ਸਤਿ ਸ਼੍ਰੀ ਅਕਾਲ ਫਰੈਂਡਸ। ਸੋ ਅੱਜ ਅਸੀਂ ਬਣਾਉਣ ਜਾ ਰਹੇ ਹਾਂ ਹੈਲਦੀ ਐਂਡ ਯਮੀ ਕਚਾਲੂ Chat Recipe, ਜੋ ਕਿ ਸਿਰਫ ਦੋ ਤਿੰਨ ਮਿੰਟ ਦੇ ਵਿੱਚ ਬਣ ਕੇ ਤਿਆਰ ਹੋ ਜਾਂਦੇ ਨੇ। ਕਚਾਲੂ ਬਣਾਉਣ ਵਾਸਤੇ ਇੱਕ ਕਿਲੋ ਕਚਾਲੂ ਲਏ, ਜਿਨ੍ਹਾਂ ਨੂੰ ਤਿੰਨ ਵਿਸਲ ਮਰਵਾ ਕੇ ਕਚਾਲੂ ਉਬਾਲ ਲਏ। ਕਚਾਲੂ ਉਬਾਲ ਕੇ ਇਸ ਇਸ ਸਾਈਜ਼ ਦੇ ਵਿੱਚ ਅਸੀਂ ਕੱਟ ਕਰ ਲਵਾਂਗੇ।
ਇੱਕ ਮੀਡੀਅਮ ਸਾਈਜ਼ ਪਿਆਜ਼, ਜਿਹਨੂੰ ਬਰੀਕ ਬਰੀਕ ਚੌਪ ਕਰਨਾ, ਤੇ ਹਰੀ ਮਿਰਚ, ਦੋ ਹਰੀਆਂ ਮਿਰਚਾਂ ਲਈਆਂ, ਜਿਹਨੂੰ ਛੋਟਾ ਛੋਟਾ ਬਰੀਕ ਬਰੀਕ ਕੱਟ ਲੈਣਾ, ਤੇ ਦੋ ਟਮਾਟਰ ਲਏ ਨੇ, ਇਹਨੂੰ ਵੀ ਆਪਾਂ ਛੋਟੇ ਛੋਟੇ ਪੀਸਿਸ ਦੇ ਵਿੱਚ ਕੱਟ ਕਰ ਲੈਣਾ। ਤੇ ਇਮਲੀ ਲਈ ਹੈ, ਇਮਲੀ ਨੂੰ ਆਪਾਂ ਭਿਓ ਕੇ ਰੱਖ ਲਿਆ। ਪੰਜ ਛੋਟੇ ਛੋਟੇ ਕੇਲੇ ਲਏ ਸੀ, ਜਿਹਨੂੰ ਇਸ ਸਾਈਜ਼ ਦੇ ਵਿੱਚ ਆਪਾਂ ਕੱਟ ਲੈਣਾ ਹੈ। ਖੁੱਲਾ ਭਾਂਡਾ ਲੈ ਲਿਆ, ਖੁੱਲੇ ਭਾਂਡੇ ਦੇ ਵਿੱਚ ਆਪਾਂ ਜਿਹੜੇ ਕਚਾਲੂ ਉਹ ਸਾਰੇ ਟ੍ਰਾਂਸਫਰ ਕਰ ਲਵਾਂਗੇ। ਪਾਵਾਂਗੇ ਟਮਾਟਰ, ਪਿਆਜ਼ ਪਾ ਦਾਂਗੇ।
ਪਿਆਜ਼ ਪਾਉਣ ਨਾਲ ਕਚਾਲੂਆਂ ਦਾ ਟੇਸਟ ਹੋਰ ਵੱਧ ਜਾਂਦਾ ਹੈ।
ਮਿਰਚਾਂ ਐਡ ਕਰ ਦਵਾਂਗੇ।
ਪੌਣੀ ਦੇ ਨਾਲ ਚੰਗੀ ਤਰ੍ਹਾਂ ਛਾਣ ਕੇ ਇਮਲੀ ਦਾ ਪਾਣੀ ਕੱਢ ਲਿਆ ਸੀ। ਹੁਣ ਅਸੀਂ ਪਾਣੀ ਪਾਵਾਂਗੇ। ਹੁਣ ਇਮਲੀ ਦਾ ਪਾਣੀ ਪਾਵਾਂਗੇ ਇੱਕ ਟੇਬਲ ਸਪੂਨ ਕਾਲੀ ਮਿਰਚ ਪਾਊਡਰ, ਨਮਕ ਸਵਾਦ ਅਨੁਸਾਰ, ਚੁਟਕੀ ਕਸੀ ਲਾਲ ਮਿਰਚ ਪਾਈ ਹੈ। ਜੇ ਤੁਸੀਂ ਸਪਾਈਸੀ ਹੋਰ ਜ਼ਿਆਦਾ ਪਸੰਦ ਕਰਦੇ ਹੋ ਤੇ ਫਿਰ ਤੁਸੀਂ ਹੋਰ ਜ਼ਿਆਦਾ ਮਿਰਚ ਪਾ ਸਕਦੇ ਹੋ। ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ।
ਸੋ ਤੁਸੀਂ ਦੇਖ ਸਕਦੇ ਹੋ ਕਿ ਚੰਗੀ ਤਰ੍ਹਾਂ ਮਿਕਸ ਹੋ ਗਏ ਹੋਏ ਨੇ। ਸੋ ਕਚਾਲੂ ਬਣ ਕੇ ਸਾਡੇ ਰੈਡੀ ਨੇ, ਤੁਸੀਂ ਦੇਖ ਸਕਦੇ ਹੋ। ਰੈਸਿਪੀ ਨੂੰ ਟਰਾਈ ਕਰਕੇ ਮੈਨੂੰ ਜ਼ਰੂਰ ਕਮੈਂਟ ਬਾਕਸ 'ਚ ਦੱਸਿਓ ਕਿ ਤੁਹਾਡੇ ਕਚਾਲੂ ਕਿੱਦਾਂ ਦੇ ਬਣੇ।